ਬਾਕਰਪੁਰ ਵਾਲਾ ਕੋਈ ਸੁਰਿੰਦਰ ਸ਼ਾਹ ਬਾਬਾ ਹੈ, ਜਿਹੜਾ ਜੁੰਡੇ ਜਿਹੇ ਖਿਲਾਰੀ ਫਿਰਦਾ ਹੁੰਦਾ। ਵੱਡੇ ਵੱਡੇ ਕਲਾਕਾਰਾਂ ਦੇ ਨਾਲ ਉਹਦੀਆਂ Video ਵਾਇਰਲ ਹੁੰਦੀਆਂ ਨੇ ਔਰ ਇੰਗਲੈਂਡ ਵਗੈਰਾ ਵੀ ਘੁੰਮ ਕੇ ਆਇਆ। ਤੁਸੀਂ ਦੇਖਿਆ ਹੋਣਾ, ਜਿਹੜੇ ਸਾਡੇ ਪੰਜਾਬ ਦੇ ਬੇਵਕੂਫ ਲੋਕ ਨੇ, ਜਿਨ੍ਹਾਂ ਨੂੰ ਮੈਂ ਭੇਡਾਂ ਖੱਚ ਕਤੀੜ ਕਹਿਣਾ ਹੁੰਦਾ, ਉਹ ਪਾਸਪੋਰਟ ਲੈ ਕੇ ਜਾਣਗੇ, ਉਹਨੂੰ ਮਲੰਗ ਨੂੰ ਫੜਾ ਦੇਣਗੇ, ਸੁਰਿੰਦਰ ਸ਼ਾਹ ਜਿਹੜਾ ਬਾਕਰਪੁਰ ਵਾਲਾ ਬਾਬਾ ਹੈ, ਅਤੇ ਉਹ ਪਾਸਪੋਰਟ ਖੋਲ੍ਹੋ, ਆਪਣੀ ਉਂਗਲ ਨਾਲ ਸਾਈਨ ਜੇ ਮਾਰਨ ਦੀ ਕੋਸ਼ਿਸ਼ ਕਰਦਾ, ਜਿਹਨੂੰ ਇਹ ਕਹਿੰਦੇ ਆ ਵੀ ਇਹ ਕਰਮ ਲਿਖਤੇ। ਬੇਵਕੂਫ ਲੋਕ ਜਿਹੜੇ ਧਰਮ ਦੇ ਨਾਂ 'ਤੇ ਗੱਲਾਂ ਕਰਦੇ ਨੇ, ਕਹਿੰਦੇ ਜਦੋਂ ਉਹ ਬਾਬਾ ਆਪਣੀ ਉਂਗਲ ਨਾਲ ਸਾਈਨ ਕਰ ਦਿੰਦਾ ਨਾ ਪਾਸਪੋਰਟ 'ਤੇ, ਕਹਿੰਦੇ ਵੀਜ਼ਾ ਲੱਗ ਜਾਂਦਾ। ਇਹ ਅਫਵਾਹਾਂ ਉਡਾਈਆਂ ਹੋਈਆਂ ਨੇ। ਅਤੇ ਇੱਕ ਹੋਰ Video ਵਾਇਰਲ ਹੋਈ ਸੀ, ਉਹ ਸਿੱਧੇ ਹੀ ਮਸ਼ਹੂਰੀ ਕਰੀ ਜਾਂਦਾ ਸੀ, ਕਹਿੰਦਾ ਜਿਹਨੇ ਵੀਜ਼ਾ ਲਵਾਉਣਾ ਹੋਵੇ ਸਾਡੇ ਡੇਰੇ ਆਇਓ, ਇੰਨੀ ਕੁ ਸੁੱਖ ਸੁੱਖ ਲਿਓ। ਜਾਣੀ ਕਿ ਇਹ ਦੁਕਾਨਾਂ ਚੱਲ ਰਹੀਆਂ ਨੇ। ਇੱਕ ਇਹ ਸੁਰਿੰਦਰ ਸ਼ਾਹ ਜਿਹੜਾ ਬਾਬਾ ਹੈ, ਇਹਦੀ Video ਅੱਜ ਇੱਕ ਹੋਰ ਵਾਇਰਲ ਹੋਈ, ਉਹਦੇ ਵਿੱਚ ਉਹ ਬੀਬੀਆਂ ਨੇ ਘੇਰਾ ਪਾਇਆ ਹੋਇਆ, ਗਾਲੀ ਗਲੋਚ ਹੋ ਰਹੀ ਹੈ, ਥੱਪੜੋ ਥੱਪੜੀ ਹੁੰਦੇ ਆ ਉੱਥੇ। ਵੈਸੇ ਮੈਂ ਨਾ ਜਿਹੜੇ ਇਹ ਮਲੰਗ ਜਿਹੇ ਹੁੰਦੇ ਨੇ, ਇਹਨਾਂ ਦੀ ਗੱਲਬਾਤ ਬਹੁਤ ਘੱਟ ਕਰਦਾ ਹੁੰਦਾ, ਪਰ ਮੈਂ ਜਦੋਂ ਪਾਸਪੋਰਟ ਵੇਖਿਆ ਨਾ ਕਿ ਉਹ 'ਤੇ ਸਾਈਨ ਬਾਬਾ ਕਰ ਰਿਹਾ, ਕਰਮ ਲਿਖ ਰਿਹਾ ਕਿ ਵੀਜ਼ਾ ਮਿਲ ਜੂ, ਮੈਂ ਤਾਂ ਗੱਲ ਕੀਤੀ ਹੈ। ਇੱਕ ਕੁੜੀ ਦਾ ਪੋਡਕਾਸਟ ਵੇਖਿਆ, ਉਹ ਕਹਿੰਦੀ ਬਾਬੇ ਨੇ ਮੈਨੂੰ ਕਹਿਤਾ ਕਿ ਵੀਜ਼ਾ ਮਿਲ ਜੂ, ਕਿ ਮੇਰੀ ਰਿਫਿਊਜ਼ਲ ਆ ਗਈ। ਕਹਿੰਦਾ ਮੈਨੂੰ ਫੇਰ ਕਹਿੰਦਾ ਕਿ ਖੋਲ੍ਹ ਕੇ ਵੇਖ ਪਾਸਪੋਰਟ, ਕਹਿੰਦਾ ਫੇਰ ਰਿਫਿਊਜ਼ਲ ਆ ਗਈ। ਫਿਰ ਤੀਜੀ ਵਾਰ ਮੈਨੂੰ ਕਹਿੰਦਾ ਕਹਿੰਦਾ ਕਿ ਇੱਕ ਚਾਂਸ ਹੋਰ ਲੈ ਕੇ ਦੇਖ, ਕਹਿੰਦੀ ਫੇਰ ਮੇਰੀ ਰਿਫਿਊਜ਼ਲ ਆ ਗਈ। ਸਾਡੇ ਜਿਹੜੇ ਪੰਜਾਬ ਦੇ ਬੇਵਕੂਫ ਲੋਕ ਨੇ, ਉਹ ਕੁੜੀ ਨੂੰ ਵੀ ਗਾਲਾਂ ਕੱਢੀ ਜਾਂਦੇ ਆ। ਪਰ ਗੱਲ ਇਹ ਹੈ ਵੀ ਕੀ ਵਾਕਈ ਇਹ ਲੋਕ ਵੀਜ਼ਾ ਲਵਾ ਦਿੰਦੇ ਨੇ? ਜੇ ਕਿਤੇ ਇਹ ਲੋਕ ਵੀਜ਼ਾ ਲਵਾ ਦਿੰਦੇ ਹੋਣ, ਫਿਰ ਇਹਨਾਂ ਨੂੰ ਇਹ ਡੇਰੇ ਬਣਾ ਕੇ ਨਾ ਤੁਹਾਡੇ ਟੁਕੜਿਆਂ ਦੀ ਆਸ ਨਾ ਹੁੰਦੀ। ਫਿਰ ਇਹ ਬੰਦੇ ਆਪ ਹੀ ਕੈਨੇਡਾ ਅਮਰੀਕਾ ਜਾ ਕੇ ਬਹਿ ਜਾਂਦੇ, ਉੱਥੇ ਜਾ ਕੇ ਆਪਣਾ ਕਾਰੋਬਾਰ ਕਰਦੇ। ਇਹਨਾਂ ਨੇ ਕਾਰੋਬਾਰ ਚਲਾਇਆ ਹੋਇਆ, ਦੁਕਾਨਾਂ ਨੇ ਇਹ ਲੋਕਾਂ ਨੂੰ ਲੁੱਟਣ ਵਾਸਤੇ। ਕੋਈ ਬੀਬੀ ਜਾਂਦੀ ਹੈ, ਮੇਰੇ ਮੁੰਡੇ ਦੀ ਮੈਰਿਜ ਨਹੀਂ ਹੋਈ, ਤੁਸੀਂ ਕਿਰਪਾ ਕਰ ਦਿਓ।
ਮੇਰੀ ਨੂੰਹ ਲੜਦੀ ਹੈ, ਸਾਡਾ ਕਾਰੋਬਾਰ ਨਹੀਂ ਚੱਲਦਾ, ਤੁਸੀਂ ਕਿਰਪਾ ਕਰ ਦਿਓ। ਅਤੇ ਇਹ ਬਾਬੇ ਇਹੋ ਜਿਹੇ ਕੇਸ ਚਾਹੁੰਦੇ ਹੁੰਦੇ ਆ ਵੀ ਸਾਡੇ ਕੋਲ ਲੋਕ ਆਉਣ, ਚੜ੍ਹਾਵਾ ਚੜ੍ਹੇ ਅਤੇ ਅਸੀਂ ਐਸ਼ ਕਰੀਏ। ਤੁਸੀਂ ਕਦੇ ਸੋਚਿਆ ਨੋਰਮਲ ਗੱਡੀ ਵਿੱਚ ਕਿੰਨਾ ਤੇਲ ਪੈਂਦਾ? ਵੱਡੀਆਂ ਗੱਡੀਆਂ ਇਹਨਾਂ ਦੇ ਕੋਲੇ, ਇੰਨੇ ਖਰਚੇ ਕਿੱਥੋਂ ਹੁੰਦੇ ਨੇ? ਕੋਈ ਦਿਹਾੜੀ ਕਰਨ ਵਾਲਾ ਬੰਦਾ ਰੋਜ਼ ਗੱਡੀ ਵਿੱਚ ਤੇਲ ਪਾ ਸਕਦਾ? ਬਿਲਕੁਲ ਨਹੀਂ। ਪਰ ਇਹ ਖਰਚੇ ਜਿਹੜੇ ਕਰ ਰਹੇ ਨੇ, ਕਿੱਥੋਂ ਕਰਦੇ ਨੇ? ਸਾਡੀ ਬੇਵਕੂਫ ਲੋਕਾਂ ਦੀ ਜਿਹੜੀ ਕਮਾਈ ਹੈ, ਉਹਨੂੰ ਇਹ ਇਕੱਠਾ ਕਰਦੇ ਨੇ ਆਪਣੇ ਡੇਰਿਆਂ 'ਤੇ। ਅਸੀਂ ਜਾ ਕੇ ਧੜਾ ਧੜ ਪਾਸਪੋਰਟ ਫੜਾਤਾ, ਬਾਬੇ ਨੇ ਕਿਰਪਾ ਕਰਤੀ, ਵੀਜ਼ਾ ਮਿਲ ਗਿਆ। ਇਹ ਗੱਲਾਂ ਕੌਣ ਫੈਲਾ ਰਿਹਾ? ਇਹਦੀ ਮਸ਼ਹੂਰੀ ਕੌਣ ਕਰ ਰਿਹਾ? ਸਾਡੇ ਪੰਜਾਬ ਦੇ ਬੇਵਕੂਫ ਲੋਕ ਕਰਦੇ। ਵੱਡੇ ਵੱਡੇ ਸਿੰਗਰ ਜਾ ਕੇ ਫੋਟੋਆਂ ਕਰਾਉਂਦੇ ਉਹਦੇ ਨਾਲ। ਉਹਨਾਂ ਦਾ ਕੰਮ ਪਤਾ ਕੀ ਹੁੰਦਾ ਸਿੰਗਰਾਂ ਦਾ? ਉਹਨਾਂ ਨੂੰ ਤਾਂ ਪ੍ਰੋਗਰਾਮ ਚਾਹੀਦਾ। ਜਿਹੜੇ ਅੰਨ੍ਹੇ ਲੋਕ ਨੇ, ਇਹਨਾਂ ਨੂੰ ਘਰਾਂ ਵਿੱਚ ਬੁਲਾਉਣ ਵਾਲੇ, ਫਿਰ ਉਹ ਵੱਡੇ ਕਲਾਕਾਰਾਂ ਨੂੰ ਵੀ ਇਹਨਾਂ ਦੇ ਜ਼ਰੀਏ ਬੁਲਾ ਲੈਂਦੇ ਆ। ਜਿਹੜੇ ਆ ਭੰਡਿਆਰੇ ਜਾਂ ਕਹਿੰਦੇ ਸਭਾ ਵਗੈਰਾ ਲੱਗਦੀਆਂ ਨੇ, ਜਿੱਥੇ ਵੱਡੇ ਵੱਡੇ ਇਹ ਸਿੰਗਰਾਂ ਦੇ ਪ੍ਰੋਗਰਾਮ ਹੁੰਦੇ ਨੇ, ਉਹਨਾਂ ਵਿੱਚ ਪੈਸਾ ਕਿੰਨਾ ਇਕੱਠਾ ਹੁੰਦਾ, ਕਦੇ ਸੋਚਿਆ ਸੀ? ਕਿਸੇ ਦੇ ਔਲਾਦ ਹੈਗੀ ਜਾਂ ਨਹੀਂ ਹੈਗੀ, ਉਹਦਾ ਕਿਸੇ ਵੀ ਰੱਬ ਨਾਲ ਕੋਈ ਸੰਬੰਧ ਹੀ ਹੈ ਨਹੀਂ। ਹਜ਼ਾਰਾਂ ਕੇਸ ਨੇ ਪੰਜਾਬ ਦੇ ਵਿੱਚ, ਜਿਹੜੇ ਬੰਦੇ ਗੁਰਦੁਆਰਿਆਂ ਦੇ ਗ੍ਰੰਥੀ ਰਹੇ ਨੇ, ਜਿਨ੍ਹਾਂ ਨੇ ਹਜ਼ਾਰਾਂ ਲੋਕਾਂ ਦੀਆਂ ਅਰਦਾਸਾਂ ਕੀਤੀਆਂ ਨੇ, ਮੁੰਡਾ ਹੋ ਜੇ, ਇਹਦਾ ਕਾਰੋਬਾਰ ਚੱਲ ਪਏ, ਪਰ ਉਹ ਲੋਕ ਕਹਿੰਦੇ ਨੇ ਕਿ ਸਾਡੇ ਕੋਈ ਬੱਚਾ ਨਹੀਂ ਹੋਇਆ, ਅਸੀਂ ਔਲਾਦ ਤੋਂ ਸੱਖਣੇ ਹਾਂ, ਲੋਕਾਂ ਦੀਆਂ ਅਰਦਾਸਾਂ ਕਰੀ ਜਾਂਦੇ ਆ। ਜਾਣੀ ਕਿ ਮੇਰਾ ਕਹਿਣ ਤੋਂ ਮਤਲਬ ਇਹ ਹੈ ਵੀ ਕਿਸੇ ਨੂੰ ਪੁੱਤ ਮਿਲੇ, ਕਿਸੇ ਨੂੰ ਦੁੱਧ ਮਿਲੇ, ਕਿਸੇ ਦਾ ਕਾਰੋਬਾਰ ਵਧੀਆ ਚੱਲੇ, ਇਹ ਕਿਸੇ ਬਾਬੇ ਦੇ ਹੱਥ ਵਿੱਚ ਨਹੀਂ ਹੈਗਾ। ਅਸੀਂ ਨਾ ਲੁਟਾ ਹੋਈਏ। ਦੂਜੀ ਗੱਲ, ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਅਸੀਂ ਕਹਿੰਦੇ ਹਾਂ ਪੰਜਾਬ ਗੁਰਾਂ ਦੇ ਨਾਂ 'ਤੇ ਵਸਦਾ ਹੈ। ਉਹ ਕਿਹੜੇ ਗੁਰੂ ਨੇ ਜਿਨ੍ਹਾਂ ਦੇ ਨਾਂ 'ਤੇ ਪੰਜਾਬ ਵਸਦਾ ਹੈ? ਉਹ ਗੁਰੂ ਬਾਬੇ ਨਾਨਕ ਦੀ ਗੱਲ ਕੀਤੀ ਹੈ। ਜਿਹੜਾ ਪੰਜਾਬ ਗੁਰਾਂ ਦੇ ਨਾਂ 'ਤੇ ਵਸਦਾ ਨਾ, ਉਹ ਬਾਬੇ ਨਾਨਕ ਦੀ ਗੱਲ ਹੈ। ਅਤੇ ਬਾਬੇ ਨਾਨਕ ਦੇ ਘਰ ਜਦੋਂ ਤੁਸੀਂ ਧਿਆਨ ਮਾਰੋਗੇ ਨਾ, ਉਹਨਾਂ ਦੇ ਭੈਣ ਨੇ ਬੇਬੇ ਨਾਨਕੀ, ਉਹਨਾਂ ਦੇ ਔਲਾਦ ਹੈ ਨਹੀਂ, ਨਾ ਕੁੜੀ ਹੈ ਨਾ ਮੁੰਡਾ।
ਕੀ ਬਾਬੇ ਨਾਨਕ ਨੂੰ ਨਹੀਂ ਪਤਾ ਸੀ ਮੇਰੀ ਭੈਣ ਦੇ ਘਰ ਕੋਈ ਬੱਚਾ ਨਹੀਂ? ਉਹਨਾਂ ਨੇ ਕਦੇ ਅਰਦਾਸ ਕੀਤੀ ਹੈ? ਇਤਿਹਾਸ ਵਿੱਚ ਕਦੇ ਤੁਸੀਂ ਪੜ੍ਹਿਆ ਕੁਝ ਵੀ ਬੇਬੇ ਨਾਨਕੀ ਨੇ ਕਿਹਾ ਹੋਵੇ ਮੈਨੂੰ ਪੁੱਤਰ ਦੀ ਦਾਤ ਦੇ ਦਿਓ, ਮੇਰੇ ਔਲਾਦ ਹੈ ਨਹੀਂ? ਕਿਤੇ ਕੋਈ ਸਾਖੀ ਆਈ ਹੈ ਇਤਿਹਾਸ ਵਿੱਚ? ਤੇ ਸਾਡੇ ਜਿਹੜੇ ਬੇਵਕੂਫ ਲੋਕ ਨੇ ਕਿਰਪਾਨਾਂ ਪਾ ਕੇ ਵੀ ਇਹਨਾਂ ਡੇਰਿਆਂ 'ਤੇ ਜਾ ਕੇ ਬੈਠੇ ਆ ਤੇ ਉਹ ਸਾਡੀਆਂ ਕਮਾਈਆਂ 'ਤੇ ਐਸ਼ ਕਰਦੇ ਆ, ਜੁੰਡੇ ਖਿਲਾਰੇ ਹੋਏ ਨੇ ਤੇ ਨਾ ਅਕਲ ਨਾ ਮੌਤ। ਇਹ ਉਹੀ ਹੈ ਬਾਕਰਪੁਰ ਵਾਲਾ ਬਾਬਾ ਜਿਹੜਾ ਫਤਿਹਗੜ੍ਹ ਸਾਹਿਬ ਗਿਆ ਸੀ ਪ੍ਰਭਾਤ ਫੇਰੀ ਕਰਨ ਵਾਸਤੇ, ਸਿਰ 'ਤੇ ਪੀਲੀ ਦਸਤਾਰ ਬੰਨ੍ਹ ਕੇ ਢੋਲਕੀ ਸਿਆਣੇ ਵਜਾਉਣ ਜਾਂਦੇ ਸੀ ਨਾ, ਇਹ ਉਹੀ ਹੈ। ਤੇ ਅਸੀਂ ਸਮਝ ਲੈਣੀ ਨਹੀਂ। ਤੇ ਜੇ ਇਹਨਾਂ ਬਾਬਿਆਂ ਦੇ ਕਹੇ ਵੀਜ਼ੇ ਲੱਗਦੇ ਹੁੰਦੇ ਨਾ, ਤਾਂ ਸਾਰਾ ਪੰਜਾਬ ਆਪਣੇ ਆਪ ਖਾਲੀ ਹੋ ਜਾਣਾ ਸੀ, ਜਹਾਜ਼ਾਂ ਦੇ ਜਹਾਜ਼ ਭਰ ਕੇ ਕੈਨੇਡਾ, ਅਮਰੀਕਾ, ਇੰਗਲੈਂਡ ਚਲੇ ਜਾਂਦੇ। ਨਹੀਂ ਕੁਝ ਹੁੰਦਾ। ਇਹ ਬੇਨਤੀ ਪ੍ਰਵਾਨ ਕਰਿਓ। ਤੇ ਜੁੱਤੀਆਂ ਅੱਜ ਬਾਬੇ ਦੇ ਪਈਆਂ ਉਹਦੇ ਬਾਕਰਪੁਰ ਵਾਲੇ ਸੁਰਿੰਦਰ ਸ਼ਾਹ ਦੇ, ਉਹ ਬੀਬੀਆਂ ਨੇ ਕੁੱਟਿਆ, ਪਤਾ ਨਹੀਂ ਕੀ ਗੱਲ ਕੀਤੀ ਹੋਣੀ ਹੈ। ਖਬਰ ਹੈ ਕੋਈ ਗਲਤ ਹਰਕਤ ਕੀਤੀ ਹੋਵੇ ਜਾਂ ਕਿਸੇ ਤੋਂ ਪੈਸੇ ਲਏ ਹੋਣ ਜਾਂ ਕਿਸੇ ਦਾ ਵੀਜ਼ਾ ਲਵਾਉਣ ਵਾਸਤੇ ਕੋਈ ਢੰਗ ਕੀਤਾ ਹੋਵੇ, ਕੁਛ ਤਾਂ ਕੀਤਾ ਹੀ ਹੋਣਾ। ਬਚ ਜਾਓ, ਮਿਹਨਤ ਕਰੋ, ਆਪਣਾ ਪਰਿਵਾਰ ਪਾਲੋ ਤੇ ਅਕਲ ਤੋਂ ਕੰਮ ਲਓ। ਤੇ ਜਿਹੜੇ ਪੰਜਾਬ ਨੂੰ ਕਹਿੰਦੇ ਹੋ ਗੁਰਾਂ ਦੇ ਨਾਂ 'ਤੇ ਵਸਦਾ, ਉਹਨਾਂ ਗੁਰਾਂ ਵੱਲ ਧਿਆਨ ਦਿਓ। ਉਹ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਮਿਹਨਤ ਕਰਕੇ ਖਾ, ਵਿਹਲੜ ਨਾ ਬੈਠ, ਭਾਵ ਹਰਾਮ ਦਾ ਨਾ ਖਾ। ਉਹ ਗੁਰੂ ਪਾਤਸ਼ਾਹ ਕਹਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।